ਖੇਤੀ ਤੇ ਕਾਨੂੰਨ ਬਣੇ ਜਿਹੜੇ ਖੇਤੀ ਮਾਹਿਰਾਂ ਨੂੰ ਸਮਝ ਨਹੀਂ ਆਏ, ਪਰ ਸਿੱਧੇ ਸਾਦੇ ਕਿਸਾਨਾਂ ਨੂੰ ਸਮਝ ਆ ਗਏ ਸੀ। ਇਸੇ ਤਰ੍ਹਾਂ ਹੁਣ ਇੱਕ ਡਰਾਈਵਰਾਂ ਨੂੰ ਲੈ ਕੇ ਕਾਨੂੰਨ ਬਣਿਆ ਜਿਹੜਾ ਕਿ ਬਹੁਤ ਸਿਆਣਿਆਂ ਨੂੰ ਸਮਝ ਨਹੀਂ ਆਇਆ, ਪਰ ਜਿਹੜੇ ਡਰਾਈਵਰ ਸੀਗੇ, ਸਗੋਂ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹ ਘੱਟ ਪੜ੍ਹੇ ਲਿਖਿਆ, ਉਹਨਾਂ ਨੂੰ ਸਿੱਧਾ ਸਿੱਧਾ ਸਮਝ ਆ ਗਿਆ ਕਿ ਇਹ ਮਾਰੂ ਨੇ। ਕਿਉਂ ਮਾਰੂ ਨੇ, ਤੇ ਜੇ ਕਿਸੇ ਦੇ ਵਹਿਮ ਆਪਾਂ ਉਹ ਵੀ ਕੱਢਾਂਗੇ।
ਮਤਲਬ ਕਿ ਜਿਹੜਾ ਹੁਣ ਸਾਡਾ ਡਰਾਈਵਰ ਆ, ਉਹਨੂੰ ਦਸ ਸਾਲ ਦੀ ਸਜ਼ਾ ਹੋ ਜੇ, ਡਰਾਈਵਰ ਪੰਦਰਾਂ ਤੋਂ ਵੀਹ ਕੁ ਹਜ਼ਾਰ ਰੁਪਈਆ ਕਮਾਉਂਦਾ ਮ- ਮਹੀਨੇ ਦਾ ਉਹ, ਤੇ ਜੇ ਉਹਨੂੰ ਮਤਲਬ ਕਿ ਸਜ਼ਾ ਉਹ ਸਜ਼ਾ ਦੋ ਜੇ ਸਜ਼ਾ ਵੀ ਦਸ ਸਾਲ ਦੀ, ਕੋਈ ਐ ਨਹੀਂ ਥੋੜ੍ਹੀ ਮੋਟੀ, ਤੇ ਉਹ ਕਿੱਥੋਂ ਉਹ ਕਰੂਗਾ? ਸੱਤ ਲੱਖ ਰੁਪਈਆ ਫਿਰ ਜੁਰਮਾਨਾ ਕਰਤਾ। ਜੇ ਮੰਨ ਲਾ ਸਾਥੋਂ ਐਕਸੀਡੈਂਟ ਹੋ ਗਿਆ, ਦਸ ਸਾਲ ਦੀ ਸਾਨੂੰ ਸਜ਼ਾ ਹੋ ਗਈ, ਸਾਡੇ ਜਵਾਕ ਕੀ ਕਰਨਗੇ ਮਗਰੋਂ? ਬਾਹਰਲੀ ਸਟੇਟ ਸਾਡਾ ਡਰਾਈਵਰ ਜਾਂਦਾ, ਉੱਥੇ ਉਹਦੀ ਮੌਤ ਹੋ ਜਾਂਦੀ ਆ, ਸਰਕਾਰ ਇੰਨੀ ਸਹੂਲਤ ਵੀ ਨਹੀਂ ਦਿੰਦੀ ਉਹਦੀ ਡੈੱਡ ਬੋਡੀ ਅਸੀਂ ਇੱਥੇ ਇੱਥੇ ਲੈ ਆਈਏ। ਸਾਨੂੰ ਉੱਥੇ ਹੀ ਉਹਦਾ ਸੰਸਕਾਰ ਕਰਕੇ ਆਉਣਾ ਪੈਂਦਾ ਜਾਂ ਪ੍ਰਾਈਵੇਟ ਐਂਬੂਲੈਂਸ ਲੈ ਕੇ ਉਹਨੂੰ ਇੱਥੇ ਲੈ ਕੇ ਆਉਣਾ ਪੈਂਦਾ। ਸਰਕਾਰ ਦੀ ਕੋਈ ਸਹੂਲਤ ਨਹੀਂ ਸਾਨੂੰ। ਇੰਨਾ ਇੰਨਾ ਟੈਕਸ ਦਿੰਦੇ ਹਾਂ ਅਸੀਂ, ਇੱਕ ਟਰੱਕ ਜੇ ਲੈਂਦੇ ਹਾਂ ਅਸੀਂ ਨਵਾਂ, ਦਸ ਲੱਖ ਰੁਪਏ ਉਹਦੇ ਜੀ ਐਸ ਟੀ ਦਿੰਦੇ ਹਾਂ। ਸਰਕਾਰ ਦੀ ਸਾਨੂੰ ਇੰਨੀ ਸੁਵਿਧਾ ਵੀ ਨਹੀਂ ਸਾਡੇ ਡਰਾਈਵਰ ਨੂੰ ਸਾਡੀ ਡੈੱਡ ਬੋਡੀ ਉਹਨੂੰ ਇੱਥੇ ਪਹੁੰਚਾ ਦੇ।
ਸਰਕਾਰ ਕਹਿ ਰਹੀ ਹੈ ਵੀ ਕਾਨੂੰਨ ਉਹਨਾਂ ਦੇ ਵੀ ਭਲੇ ਖਾਤਰ ਹੈ, ਡਰਾਈਵਰਾਂ ਨੂੰ ਸਮਝ ਨਹੀਂ ਆ ਰਿਹਾ ਜਾਂ ਸਰਕਾਰ ਦੀ ਸਮਝਣ 'ਚ ਘਾਟ ਰਹੀ?
ਇਹ ਸਰਕਾਰ ਹੀ ਬੇਵਕੂਫ ਹੈ ਜੀ। ਇੱਕ ਡਰਾਈਵਰ ਆ ਜਿਹੜਾ ਦਸ ਪੰਦਰਾਂ ਹਜ਼ਾਰ ਰੁਪਇਆ ਕਮਾ ਕੇ ਆਪਦੇ ਬੱਚੇ ਮਸਾਂ ਪਾਲਦਾ। ਤੁਸੀਂ ਵੀ ਕਬੀਲਦਾਰ ਹੋ, ਪੰਦਰਾਂ ਹਜ਼ਾਰ ਨਾਲ ਚੁੱਲ੍ਹਾ ਨਹੀਂ ਚੱਲਦਾ ਬੰਦੇ ਦਾ, ਤੇ ਉਤਲੇ ਖਰਚੇ ਦਵਾਈਆਂ ਦੇ ਹੋਰ ਕਿਵੇਂ ਚੱਲਣਗੇ? ਤੇ ਜਿਹੜੇ ਡਰਾਈਵਰ ਨੂੰ ਅੱਜ ਦਸ ਸਾਲ ਦੀ ਸਜ਼ਾ ਹੁੰਦੀ ਆ, ਉਹ ਸਜ਼ਾ ਅੱਡ ਰਹੇਗੀ ਤੇ ਜੁਰਮਾਨਾ ਕਿੱਥੋਂ ਭੁਗਤੂ ਜੀ? ਤੁਸੀਂ ਆਪ ਸਿਆਣੇ ਹੋ।
ਵੀ ਜਦੋਂ ਕਹਿੰਦੇ ਕੋਈ ਵੀ ਐਕਸੀਡੈਂਟ ਹੋ ਜਾਏ, ਕਸੂਰ ਵੱਡੀ ਗੱਡੀ ਦਾ।
ਪਰਚਾ ਗੱਡੀ ਤੇ ਹੁੰਦਾ ਜੀ, ਗੱਡੀ ਦਾ ਬਾਲਾ, ਹਾਲਾਂਕਿ ਕੋਈ ਕਲੂ- ਅਹ ਕਸੂਰ ਨਹੀਂ ਹੁੰਦਾ। ਮੋਟਰਸਾਈਕਲ ਵਾਲਾ ਆ ਕੇ ਮੱਲੋ ਮੱਲੀ ਥੱਲੇ ਵਾੜਦਾ ਸਾਡੇ, ਸਾਡਾ ਕੀ ਕਸੂਰ ਆ? ਅਸੀਂ ਜੇ ਚੱਕਦੇ ਆ ਤਾਂ ਲੋਕ ਗੱਡੀ ਨੂੰ ਅੱਗ ਲਾਉਂਦੇ ਆ, ਡਰਾਈਵਰ ਨੂੰ ਕੁੱਟਦੇ ਆ। ਡਰਾਈਵਰ ਜਾਵੇ ਤਾਂ ਕਿੱਧਰ ਜਾਵੇ? ਲੋਕ ਰੁਕਦੇ ਨਹੀਂ, ਬੱਤੀਆਂ ਤੇ ਵੀ ਨਹੀਂ ਰੁਕਦੇ। ਹਾਲਾਂਕਿ ਗੱਡੀ ਵਾਲਾ ਕੁੱਤੇ ਨੂੰ ਵੀ ਨਹੀਂ ਮਾਰਦਾ, ਜਾਣ ਬੁੱਝ ਕੇ ਅਸੀਂ ਇੱਕ ਕੁੱਤੇ ਨੂੰ ਵੀ ਨਹੀਂ ਮਾਰਦੇ। ਕੁੱਤਾ ਵੀ ਆਵੇ, ਅਸੀਂ ਗੱਡੀ ਸਾਈਡ ਤੇ ਸਿੱਟ ਕੇ ਆਪਦਾ ਨੁਕਸਾਨ ਕਰ ਲੈਂਦੇ ਹਾਂ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਗੱਡੀ ਰੋਕਦੇ ਹਾਂ, ਚੱਕ ਕੇ ਵੀ ਲਿਜਾਂਦੇ ਹਾਂ, ਪਰ ਪਰਚੇ ਸਾਡੇ ਤੇ ਪੈ ਜਾਂਦੇ ਆ।
ਜਦੋਂ ਕੋਈ ਵੀ ਐਕਸੀਡੈਂਟ ਹੋ ਜਾਂਦਾ, ਉਹ ਕਹਿੰਦੇ ਡਰਾਈਵਰ ਭੱਜ ਜਾਂਦਾ। ਕੋਈ ਵੀ ਦੱਸੂਗਾ ਡਰਾਈਵਰ ਭੱਜਦਾ ਕਿਉਂ ਆ ਉੱਥੇ ਕਾਰ?
ਕੁੱਟ ਕੇ ਮਾਰਦੇ ਆ ਜੀ, ਪਬਲਿਕ ਕੁੱਟ ਦਿੰਦੀ ਆ। ਤਮਾਸ਼ਗੀਰ ਹੁੰਦੇ ਆ ਜਿਹੜੇ ਲੋਕ, ਉਹ ਡਰਾਈਵਰ ਨੂੰ ਪੈ ਜਾਂਦੇ ਆ, ਗੱਡੀ ਨੂੰ ਭੰਨ ਤੋੜਦੇ ਆ, ਲੁੱਟ ਖੋਹ ਤੇ ਹੋ ਜਾਂਦੇ ਆ। ਡਰਾਈਵਰ ਜਾਵੇ ਤਾਂ ਦੱਸੋ ਕਿੱਧਰ ਜਾਵੇ? ਜਾਨ ਤਾਂ ਬਚਾਉਣੀ ਆ ਡਰਾਈਵਰ ਨੇ ਨਾ। ਚੱਕਦੇ ਆ ਅਸੀਂ ਤਾਂ ਸਾਡੇ ਤੇ ਪਰਚੇ ਪੈਂਦੇ ਆ, ਭੱਜਦੇ ਆ ਤਾਂ ਪਰਚੇ ਪੈਂਦੇ ਆ। ਹੁਣ ਅਸੀਂ ਕਿੱਧਰ ਜਾਈਏ ਦੱਸੋ? ਫਿਰ ਅਸੀਂ ਹੜਤਾਲਾਂ ਹੀ ਕਰਾਂਗੇ ਜੀ, ਹੋਰ ਅਸੀਂ ਕੀ ਕਰਾਂਗੇ?
ਡਰਾਈਵਰ ਦੀ ਜਾਨ ਦੀ ਵੀ ਤਾਂ ਕੋਈ ਕੀਮਤ ਆ ਨਾ, ਜੇ ਉਹ ਉੱਥੇ ਖੜ ਜਾਊਗਾ, ਭੀੜ ਨੂੰ ਕਿਵੇਂ ਦੱਸੋਗੇ ਵੀ ਮੈਂ ਸੱਚਾ ਸੀ ਜਾਂ ਝੂਠਾ ਸੀ?
ਭੀੜ ਸੁਣਨ ਨੂੰ ਤਿਆਰ ਹੀ ਨਹੀਂ ਹੁੰਦੀ ਜੀ। ਭੀੜ ਨੇ ਤਾਂ ਤੁਸੀਂ ਆਹ ਵੀਡੀਓ ਜੀ ਦੇਖੀ ਹੋਣੀ ਆ, ਇੱਕ ਡਰਾਈਵਰ ਦੱਸ ਰਿਹਾ, ਕਹਿੰਦਾ ਟਰੱਕ ਆਪਦਾ ਹੀ ਟਰੱਕ ਵਿੱਚ ਵੱਜਿਆ ਅਤੇ ਉੱਥੇ ਖੜ੍ਹੇ ਮੰਡੀਰ ਨੇ ਉਹਨੂੰ ਕੁੱਟਤਾ, ਜਦ ਕਿ ਉਹਨਾਂ ਦਾ ਦੋਨੇ ਗੱਡੀਆਂ ਇੱਕੋ ਹੀ ਮਾਲਕ ਦੀਆਂ ਸੀ, ਇੱਕੋ ਹੀ ਡਰਾਈਵਰ ਸੀ। ਆਪਦੀ ਗੱਡੀ ਆਪਦੀ ਗੱਡੀ 'ਚ ਹੀ ਵੱਜੀ, ਸਾਈਡ ਵਾਲੀ ਗੱਡੀ ਨੇ, ਮਤਲਬ ਸਾਈਡ 'ਤੇ ਖੜ੍ਹੇ ਲੋਕਾਂ ਨੇ ਉਹ ਡਰਾਈਵਰ ਮਗਰਲਾ ਕੁੱਟਤਾ।
ਜਾਣਕਾਰੀ ਤਾਂ ਦੇ ਨਹੀਂ ਰਹੀ ਸਰਕਾਰ, ਕਾਨੂੰਨ ਲਾ ਰਹੀ ਹੈ। ਜਾਣਕਾਰੀ ਦੇਣੀ ਪਹਿਲਾਂ, ਪਹਿਲਾਂ ਉਹਨਾਂ ਨੂੰ ਪਰਫੈਕਟ ਕਰਨਾ, ਫਿਰ ਬੰਦਾ ਗਲਤੀ ਕਰਦਾ ਤਾਂ ਉਹਦੇ ਤੇ ਲਾਗੂ ਹੋਵੇ।
ਇਹ ਗੱਲ ਵੱਡੇ ਵਿਦਵਾਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ, ਜਿਹੜੇ ਉੱਥੇ ਬੈਠ ਕੇ ਟੀਵੀ ਤੇ ਮੈਂ ਦੇਖਿਆ ਸੀਗਾ ਕੱਲ੍ਹ, ਉਹ ਕਰੀ ਜਾਂਦੇ ਸੀ ਵੀ ਕਾਨੂੰਨ ਬਹੁਤ ਚੰਗੇ ਆ। ਜਿਹੜੇ ਸਗੋਂ ਉਹੀ ਹੈ ਡਰਾਈਵਰ ਸੀਗੇ ਜਾਂ ਟਰਾਂਸਪੋਰਟਰ ਸੀਗੇ, ਉਹਨਾਂ ਨੂੰ ਬਹੁਤ ਸੌਖੇ ਸਮਝ ਚ ਆ ਗਈ ਵੀ ਇਹ ਚੀਜ਼ ਮਾੜੀ।
ਵੱਡੇ ਵਿਦਵਾਨਾਂ ਨੇ, ਕਈ ਬੰਦੇ ਇਹੋ ਜਿਹੇ ਹੁੰਦੇ ਨੇ, ਮਗਰ ਬੋਲਣਾ ਹੁੰਦਾ ਉਹਨਾਂ ਨੇ ਜਾਂ ਵੀ ਹਾਂਜੀ ਹਾਂ ਸਹੀ ਹੈ ਜੀ, ਗਲਤ ਹੈ ਜੀ ਤਾਂ ਗਲਤ ਹੈ।
ਮੈਂ ਕਹਿਣਾ ਵੀ ਜਿਹੜਾ ਵੀ ਕਾਨੂੰਨ ਬਣਾਉਂਦਾ, ਦੋ ਕੁ ਦਿਨ ਤਾਂ ਉਹਦੇ ਟਰੱਕ ਤੇ ਵੀ ਲਵਾਉਣੇ ਚਾਹੀਦੇ ਆ, ਜਿਹਨੇ ਟਰਾਂਸਪੋਰਟ ਤੇ ਬਣਾਉਣਾ, ਦੋ ਕੁ ਦਿਨ ਬੱਸ ਤੇ ਵੀ ਲਵਾਉਣੇ ਚਾਹੀਦੇ, ਉਹਨੂੰ ਪਤਾ ਤਾਂ ਲੱਗੇ। ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਹੁੰਦਾ ਜਿਹੜੇ ਕਾਨੂੰਨ ਬਣਾਈ।
ਇਹ ਗਡਕਰੀ ਸਾਹਿਬ ਇੱਕ ਗੇੜਾ ਸਾਡੇ ਨਾਲ ਲਵਾ ਕੇ ਤਾਂ ਦੇਖਣ ਨਾ ਜੀ।
ਜਿੰਨੇ ਜ਼ਿਆਦਾ ਕਾਨੂੰਨ ਬਣਦੇ ਨੇ ਉਨੀ ਜ਼ਿਆਦਾ ਕਰਪਸ਼ਨ ਵੱਧਦੀ ਹੈ।
ਉਹ ਕਿਵੇਂ ਜੀ?
ਉਹ ਇਹ ਹੈ ਜੀ ਵੀ ਹੁਣ ਕਾਨੂੰਨ ਬਣ ਗਿਆ ਇਹ ਟੈਂਡਰਾਂ ਦਾ, ਮੰਨ ਲਓ ਪੁਲਿਸ ਨੂੰ ਦੱਸ ਵੀ ਦਿੱਤਾ ਡਰਾਈਵਰ ਨੇ ਜਾ ਕੇ, ਪੁਲਿਸ ਵਾਲੇ ਕਹਿਣਗੇ ਅਸੀਂ ਤੇਰੇ ਤੇ ਕਾਨੂੰਨ ਪਾਵਾਂਗੇ, ਨਹੀਂ ਦੇ ਵੀਹ ਹਜ਼ਾਰ। ਉਹਨੂੰ ਡਰਾਈਵਰ ਨੂੰ ਦੱਸਣਗੇ, ਇਹਨੂੰ ਹੀ ਫੜ ਲੈਣਗੇ ਵੀ ਅਸੀਂ ਭੱਜ ਗਿਆ ਸੀ ਜੀ, ਅਸੀਂ ਫੜ ਲੈਂਦਾ।
ਯਾਰ ਬੈਠ ਕੇ ਨਾ ਇਕੱਲੀ ਐ ਰਾਏ ਜੀ ਬਣਾ ਕੇ ਆਏ ਨਾ ਕਿਸੇ ਵੀ ਬੰਦੇ ਨੂੰ ਨਿੰਦ ਦਿਆ ਕਰੋ, ਇਹਨਾਂ ਦੇ ਵੀ ਕੰਮ ਆ, ਕਿਸੇ ਦਾ ਜੀ ਨਹੀਂ ਕਰਦਾ ਬਾਈ ਯਾਰ ਆਪਦੇ ਕੰਮ ਛੱਡ ਕੇ ਇਹ ਬੈਠੇ ਆ। ਕੋਈ ਗੱਲ ਹੋਊਗੀ ਸੀਰੀਅਸ ਹੋ ਕੇ ਸੁਣਨੀ ਚਾਹੀਦੀ ਆ। ਹੋਰ ਸਰਕਾਰਾਂ ਰਗੜ ਕੇ ਫੋੜੇ ਤੇ ਲਾਉਣ ਵਾਸਤੇ ਥੋੜ੍ਹੀ ਹੁੰਦੀਆਂ, ਆਹੀ ਕੰਮ ਹੀ ਲੋਕਾਂ ਦੀਆਂ ਮੁਸ਼ਕਲਾਂ ਹੀ ਹੱਲ ਕਰਨੀਆਂ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਆਪਾਂ ਸਾਰਿਆਂ ਨੂੰ ਪਤਾ ਯਾਰ ਕਿ ਹੜਤਾਲ ਚੱਲ ਰਹੀ ਆ, ਪਰ ਹੜਤਾਲ ਡਰਾਈਵਰਾਂ ਦੀ ਸੀ ਤੇ ਡਰਾਈਵਰ ਮੈਨੂੰ ਲੱਗਦਾ ਆਪਾਂ ਸਾਰੇ ਹੀ ਆ, ਜਿਹੜੇ ਦੇ ਵੀ ਜਿਹੜਾ ਵੀ ਬੰਦਾ ਘਰੋਂ ਗੱਡੀ ਲੈ ਕੇ ਨਿਕਲਦਾ, ਇੱਥੋਂ ਤੱਕ ਕਿ ਮੋਟਰਸਾਈਕਲ ਵੀ ਲੈ ਕੇ ਨਿਕਲਦਾ, ਉਹ ਸਾਰਾ ਹੀ ਡਰਾਈਵ ਕਰਦਾ ਤੇ ਉਹ ਡਰਾਈਵਰ ਆ। ਪਰ ਇਹ ਗੱਲ ਸਾਰੀ ਕਾਨੂੰਨ ਬਣਿਆ ਸਾਰੇ ਡਰਾਈਵਰਾਂ ਖਾਤਰ, ਗੱਲ ਕੱਲੀ ਟਰੱਕਾਂ ਵਾਲਿਆਂ ਤੇ ਆ ਕੇ ਕਿਉਂ ਖੜ ਗਈ? ਤੇ ਉਦੋਂ ਵੀ ਵੱਡੀ ਗੱਲ ਬਾਈ, ਬਹੁਤ ਲੋਕ ਇਹੋ ਜਿਹੇ ਆ ਜਿਹੜੇ ਕਹਿੰਦੇ ਕਾਨੂੰਨ ਬਹੁਤ ਸਹੀ ਆ। ਦਿਲਚਸਪ ਤਾਂ ਇੱਥੇ ਹੁੰਦੀ ਆ ਗੱਲ ਆ ਕੇ ਵੀ ਖੇਤੀ ਤੇ ਕਾਨੂੰਨ ਬਣੇ, ਜਿਹੜੇ ਖੇਤੀ ਮਾਹਿਰਾਂ ਨੂੰ ਸਮਝ ਨਹੀਂ ਆਏ ਪਰ ਸਿੱਧੇ ਸਾਧੇ ਕਿਸਾਨਾਂ ਨੂੰ ਸਮਝ ਆ ਗਏ ਸੀ। ਇਸੇ ਤਰ੍ਹਾਂ ਹੁਣ ਇੱਕ ਡਰਾਈਵਰਾਂ ਨੂੰ ਲੈ ਕੇ ਕਾਨੂੰਨ ਬਣਿਆ ਜਿਹੜਾ ਕਿ ਬਹੁਤ ਸਿਆਣਿਆਂ ਨੂੰ ਸਮਝ ਨਹੀਂ ਆਇਆ, ਪਰ ਜਿਹੜੇ ਡਰਾਈਵਰ ਸੀਗੇ ਸਗੋਂ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹ ਘੱਟ ਪੜ੍ਹੇ ਲਿਖਿਆ, ਉਹਨਾਂ ਨੂੰ ਸਿੱਧਾ ਸਿੱਧਾ ਸਮਝ ਆ ਗਿਆ ਕਿ ਇਹ ਮਾਰੂ ਨੇ। ਕਿਉਂ ਮਾਰੂ ਨੇ? ਤੇ ਜੇ ਕਿਸੇ ਦੇ ਵਹਿਮ ਆਪਾਂ ਉਹ ਵੀ ਕੱਢਾਂਗੇ, ਕਿਉਂਕਿ ਮੈਂ ਬਹੁਤ ਸਾਰਾ ਇੰਟਰਨੈਟ ਤੇ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਜਿਹਦੇ 'ਚ ਲੋਕ ਜ਼ਿਆਦਾ ਨੈਗੇਟਿਵ ਬੋਲ ਰਹੇ ਸੀ ਇਹ ਗੱਲ ਨੂੰ ਲੈ ਕੇ। ਤਾਂ ਆਪਾਂ ਇਹ ਸਾਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇੱਕ ਟਰੱਕ ਯੂਨੀਅਨ 'ਚ ਬੈਠਾ, ਬਹੁਤ ਸਾਰੇ ਲੋਕ ਮੇਰੇ ਆਸੇ-ਪਾਸੇ ਆ, ਇਹ ਟਰਾਂਸਪੋਰਟਰ ਆ ਜ਼ਿਆਦਾਤਰ ਇਹਨਾਂ 'ਚ, ਉਹ ਵੀ ਲੋਕ ਆ ਜਿਹੜੇ ਖੁਦ ਆਪਦੀਆਂ ਗੱਡੀਆਂ ਚਲਾਉਂਦੇ ਆ। ਮੈਂ ਕਿਹਾ ਜਾਂਦਾ ਟਰਾਂਸਪੋਰਟਰਾਂ ਕੋਲੇ ਪੈਸੇ ਪੂਸੇ ਬਹੁਤ ਹੁੰਦੇ ਆ, ਕਹਿੰਦੇ ਤੁਹਾਨੂੰ ਫਰਕ ਤਾਂ ਨਹੀਂ ਪੈਣਾ ਚਾਹੀਦਾ, ਕਾਨੂੰਨ ਜਿਹੜਾ ਮਰਜ਼ੀ ਆ ਜੇ, ਤੁਹਾਨੂੰ ਕਿਉਂ ਪੈ ਰਿਹਾ?
ਨਹੀਂ ਜੀ, ਇਹ ਕਾਨੂੰਨ ਤਾਂ ਦੇਖੋ ਜੀ ਮਾੜਾ ਹੀ ਆ। ਮਤਲਬ ਕਿ ਜਿਹੜਾ ਹੁਣ ਸਾਡਾ ਡਰਾਈਵਰ ਆ, ਉਹਨੂੰ ਦਸ ਸਾਲ ਦੀ ਸਜ਼ਾ ਹੋ ਜੇ। ਡਰਾਈਵਰ ਇੱਕ ਵੀਹ ਕੁ ਪੰਦਰਾਂ ਤੋਂ ਵੀਹ ਕੁ ਹਜ਼ਾਰ ਰੁਪਈਆ ਕਮਾਉਂਦਾ ਮ- ਮਹੀਨੇ ਦਾ ਉਹ, ਤੇ ਜੇ ਉਹਨੂੰ ਮਤਲਬ ਕਿ ਸਜ਼ਾ ਉਹ ਸਜ਼ਾ ਦੋ ਜੇ, ਸਜ਼ਾ ਵੀ ਦਸ ਸਾਲ ਦੀ, ਕੋਈ ਐ ਨਹੀਂ ਥੋੜ੍ਹੀ ਮੋਟੀ, ਤੇ ਉਹ ਕਿੱਥੋਂ ਉਹ ਕਰੂਗਾ? ਸੱਤ ਲੱਖ ਰੁਪਈਆ ਫਿਰ ਜੁਰਮਾਨਾ ਕਰਤਾ।
ਬਾਕੀ ਜਿਹੜਾ ਟਰਾਂਸਪੋਰਟਰਾਂ ਕੋਲ ਤੁਸੀਂ ਪੈਸਿਆਂ ਦੀ ਗੱਲ ਕਰਦੇ ਹੋ, ਇਹ ਤਾਂ ਸਾਡੇ ਟ- ਪੈਸੇ ਤਾਂ ਸਾਡੇ ਟੂਲ ਟੈਕਸਾਂ ਵਾਲੇ ਹੀ ਲੈ ਜਾਂਦੇ ਆ। ਬਾਕੀ ਸਾਨੂੰ ਹੋਰ ਖਰਚੇ, ਡੀਜ਼ਲ ਕਿੰਨਾ ਮਹਿੰਗਾ ਜੀ, ਟਾਇਰ ਸਾਡਾ, ਸਪੇਅਰ ਪਾਰਟਸ ਸਾਡਾ ਕਿੰਨਾ ਮਹਿੰਗਾ। ਸਾਨੂੰ ਕਮਾਈ ਤਾਂ ਪਹਿਲਾਂ ਹੀ ਲੱਕ ਦਾ ਟੁੱਟਿਆ ਪਿਆ ਟਰਾਂਸਪੋਰਟ ਦਾ ਜੀ। ਫਿਰ ਸਾਡੀਆਂ ਗੱਡੀਆਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਹੋ ਗਈਆਂ। ਹੁਣ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈ ਕੇ ਅਸੀਂ ਕਿੱਥੋਂ ਕਮਾਈ ਕਰ ਲਾਂਗੇ ਜੀ ਉਹਨਾਂ 'ਚੋਂ? ਟਰਾਂਸਪੋਰਟ ਦਾ ਕਿੱਤਾ ਤਾਂ ਸਾਡਾ ਜਮਾਂ ਬੁਰਾ ਹਾਲ ਹੋਇਆ ਪਿਆ ਜੀ। ਬਾਕੀ ਆਹ ਸਾਨੂੰ ਜਮਾਂ ਹੀ ਮਾਰਤਾ। ਜੇ ਮੰਨ ਲਾ ਸਾਥੋਂ ਐਕਸੀਡੈਂਟ ਹੋ ਗਿਆ, ਦਸ ਸਾਲ ਦੀ ਸਾਨੂੰ ਸਜ਼ਾ ਹੋ ਗਈ, ਸਾਡੇ ਜਵਾਕ ਕੀ ਕਰਨਗੇ ਮਗਰੋਂ, ਕੀ ਕਰਨਗੇ? ਇੱਕ ਡਰਾਈਵਰ ਕੋਲੇ ਤਾਂ ਉਹੀ ਉਹਨੇ ਕਮਾਉਣਾ ਤੇ ਉਹੀ ਉਹਨੇ ਕਰਨਾ ਗਾ, ਜਵਾਕ ਪਾਲਣੇ ਆ।
ਤੇ ਕੰਮ ਵੀ ਪੂਰੀ ਤਰ੍ਹਾਂ ਜੇ ਕੋਈ ਟਰਾਂਸਪੋਰਟਰ ਵੀ ਆ, ਉਹਦਾ ਵੀ ਡਰਾਈਵਰ ਤੇ ਹੀ ਡਿਪੈਂਡ ਕਰਦਾ, ਕੋਈ ਹਜੇ ਇਹ 'ਚ ਐਡੀ ਹੋਰ ਕੋਈ ਚੀਜ਼ ਵਿਕਲਪ ਹੀ ਨਹੀਂ ਹੈਗਾ।
ਡਰਾਈਵਰ ਤੇ ਹੀ ਡਿਪੈਂਡ ਆ ਜੀ। ਹਾਂ, ਡਰਾਈਵਰ ਨਾਲ ਹੀ ਹੈ ਜੀ। ਹੁਣ ਡਰਾਈਵਰ ਨੂੰ ਕਿੰਨੀ ਕਲਪਨਾ, ਹੁਣ ਬਾਹਰਲੀਆਂ ਸਟੇਟਾਂ 'ਚ ਜਾਂਦੇ ਆ ਜੀ, ਸਰਕਾਰ ਨੂੰ ਇਹ ਤਾਂ ਦਿਸ ਗਿਆ ਮੁੱਦਾ। ਹੁਣ ਬਾਹਰਲੀ ਸਟੇਟ 'ਚ ਸਾਡਾ ਡਰਾਈਵਰ ਜਾਂਦਾ, ਉੱਥੇ ਉਹਦੀ ਮੌਤ ਹੋ ਜਾਂਦੀ ਆ, ਸਰਕਾਰ ਇੰਨੀ ਸਹੂਲਤ ਵੀ ਨਹੀਂ ਦਿੰਦੀ ਉਹਦੀ ਡੈੱਡ ਬੋਡੀ ਅਸੀਂ ਇੱਥੇ ਇੱਥੇ ਲੈ ਆਈਏ। ਸਾਨੂੰ ਉੱਥੇ ਹੀ ਉਹਦਾ ਸੰਸਕਾਰ ਕਰਕੇ ਆਉਣਾ ਪੈਂਦਾ ਜਾਂ ਪ੍ਰਾਈਵੇਟ ਐਂਬੂਲੈਂਸ ਲੈ ਕੇ ਉਹਨੂੰ ਇੱਥੇ ਲੈ ਕੇ ਆਉਣਾ ਪੈਂਦਾ। ਸਰਕਾਰ ਦੀ ਕੋਈ ਸਹੂਲਤ ਨਹੀਂ ਸਾਨੂੰ। ਇੰਨਾ ਇੰਨਾ ਟੈਕਸ ਦਿੰਦੇ ਹਾਂ ਅਸੀਂ, ਟੂਲ ਟੈਕਸ ਦਿੰਦੇ ਹਾਂ, ਸਾਰੇ ਟੈਕਸ ਸਾਡੇ 'ਤੇ ਪੈਂਦੇ ਆ। ਹੁਣ ਜਦੋਂ ਅਸੀਂ ਟਰੱਕ ਨਵਾਂ ਲੈਂਦੇ ਹਾਂ, ਦਸ ਦਸ ਲੱਖ ਰੁਪਈਆ ਜੀ ਐਸ ਟੀ ਦੇ ਦਿੰਦੇ ਹਾਂ ਅਸੀਂ। ਇੱਕ ਟਰੱਕ ਜੇ ਲੈਂਦੇ ਹਾਂ ਅਸੀਂ ਨਵਾਂ, ਦਸ ਲੱਖ ਰੁਪਈਆ ਉਹਦੇ ਜੀ ਐਸ ਟੀ ਦਿੰਦੇ ਹਾਂ। ਸਰਕਾਰ ਦੀ ਸਾਨੂੰ ਇੰਨੀ ਸੁਵਿਧਾ ਵੀ ਨਹੀਂ ਸਾਡੇ ਡਰਾਈਵਰ ਨੂੰ ਸਾਡੀ ਡੈੱਡ ਬੋਡੀ ਉਹਨੂੰ ਇੱਥੇ ਪਹੁੰਚਾ ਦੇ। ਬਾਹਰਲੀ ਸਟੇਟ 'ਚ ਚਲੋ ਉਹਦੀ ਕੋਈ ਮੌਤ ਹੋ ਜਾਂਦੀ ਹੈ ਕੋਈ ਕਾਰਨ ਨਾਲ, ਤੇ ਉਹਦੀ ਡੈੱਡ ਬੋਡੀ ਦਾ ਕੋਈ ਉਹ ਨਹੀਂ ਇੰਤਜ਼ਾਮ, ਜਦ ਉਹਦਾ ਸੰਸਕਾਰ ਹੀ ਉੱਥੇ ਕਰਕੇ ਆਉਣਾ ਪੈਂਦਾ।
ਮੈਂ ਨਾ ਜੀ ਇੱਕ ਥਾਂ ਤੇ ਗੱਲ ਸੁਣੀ ਸੀ ਵੀ ਅਹ, ਜਿਹੜੀ ਵੀ ਕੋਈ ਵੀ ਗੱਡੀ ਹੈ, ਉਹ ਜਦੋਂ ਥੋੜਾ ਇਹਨੂੰ ਸੰਗੀ ਘੁੱਟ ਲਓ ਭਾਈ ਮੋਬਾਈਲ ਦੀ, ਤੁਹਾਡੀ ਗੱਲ ਹੀ ਕਰ ਰਹੇ ਹਾਂ। ਮੈਂ ਸੁਣਿਆ, ਪੜ੍ਹਿਆ ਵੀ ਹੈ ਤੇ ਸੱਚ ਵੀ ਹੈ, ਕੋਈ ਵੀ ਗੱਡੀ ਜਿਹੜੀ ਜਦੋਂ ਸੜਕ ਤੇ ਚੱਲਦੀ ਆ, ਉਹ ਸਰਕਾਰ ਵਾਸਤੇ ਨੋਟ ਛਾਪ ਕੇ ਦੇਈ ਜਾਂਦੀ ਹੁੰਦੀ ਹੈ, ਕਿਉਂਕਿ ਉਹਦੇ 'ਚ ਡੀਜ਼ਲ ਜਾਂ ਪੈਟਰੋਲ ਪੈਣਾ ਹੁੰਦਾ ਤੇ ਉਹਦੇ ਤੋਂ ਸਰਕਾਰ ਨੂੰ ਹਰ ਵੇਲੇ ਕਮਾਈ ਹੋ ਹੀ ਰਹੀ ਆ। ਫਿਰ ਜਿਵੇਂ ਅੱਜ ਕੱਲ੍ਹ ਤਾਂ ਟੋਲ, ਹੋਰ ਬਹੁਤ ਸਾਰੀਆਂ ਚੀਜ਼ਾਂ ਆ ਗਈਆਂ, ਜਿਨ੍ਹਾਂ ਤੋਂ ਇੰਨੀ ਕਮਾਈ ਆ, ਜਿਹੜਾ ਕਿਹਾ ਜਾਂਦਾ ਕਿ ਰੀੜ੍ਹ ਦੀ ਹੱਡੀ ਹੁੰਦੀ ਆ ਕਿਸੇ ਵੀ ਦੇਸ਼ ਦੀ, ਉਹ ਅੱਜ ਇੰਨੇ ਸੜਕਾਂ ਤੇ ਆਏ ਪਏ ਆ। ਸਰਕਾਰ ਕਹਿ ਰਹੀ ਆ ਵੀ ਕਾਨੂੰਨ ਉਹਨਾਂ ਦੇ ਵੀ ਭਲੇ ਖਾਤਰ ਆ। ਡਰਾਈਵਰਾਂ ਨੂੰ ਸਮਝ ਨਹੀਂ ਆ ਰਿਹਾ ਜਾਂ ਸਰਕਾਰ ਦੀ ਸਮਝਣ 'ਚ ਘਾਟ ਰਹੀ?
ਇਹ ਸਰਕਾਰ ਹੀ ਬੇਵਕੂਫ ਆ ਜੀ। ਜਿਹੜੇ ਕਾਨੂੰਨ ਆ ਬਿਲਕੁਲ ਗਲਤ ਆ ਇਹ। ਤੁਸੀਂ ਸਾਡੀ ਯੂਨੀਅਨ ਦੇ ਵਿੱਚ ਜਿੰਨੀਆਂ ਵੀ ਗੱਡੀਆਂ, ਕਿਸੇ ਤੋਂ ਸਹੀ ਕਿਸ਼ਤ ਨਹੀਂ ਭਰੀ ਜਾ ਰਹੀ ਮਾਲਕਾਂ ਤੋਂ। ਕੋਈ ਖਰਚੇ ਸਾਡੇ ਪੂਰੇ ਨਹੀਂ ਹੋ ਰਹੇ, ਸਾਨੂੰ ਕਿਲੋਮੀਟਰਾਂ ਦਾ ਸਹੀ ਭਾੜਾ ਨਹੀਂ ਮਿਲ ਰਿਹਾ ਬਿਲਕੁਲ ਹੀ। ਅਸੀਂ ਕਿਰਸ ਤੋਂ ਕਿਰਸ ਕੱਢ ਕੇ ਗੱਡੀਆਂ ਚਲਾ ਰਹੇ ਹਾਂ, ਫਿਰ ਸਾਡੇ ਦੇ ਉੱਤੇ ਥੋਪੇ ਜਾਂਦੇ ਜਿਹੜੇ ਕਾਨੂੰਨ, ਬਿਲਕੁਲ ਗਲਤ ਆ ਇਹ। ਇੱਕ ਡਰਾਈਵਰ ਆ ਜਿਹੜਾ ਦਸ ਪੰਦਰਾਂ ਹਜ਼ਾਰ ਰੁਪਇਆ ਕਮਾ ਕੇ ਆਪਦੇ ਬੱਚੇ ਮਸਾਂ ਪਾਲਦਾ। ਤੁਸੀਂ ਵੀ ਕਬੀਲਦਾਰ ਹੋ, ਪੰਦਰਾਂ ਹਜ਼ਾਰ ਨਾਲ ਚੁੱਲ੍ਹਾ ਨਹੀਂ ਚੱਲਦਾ ਬੰਦੇ ਦਾ, ਤੇ ਉਤਲੇ ਖਰਚੇ ਦਵਾਈਆਂ ਦੇ ਹੋਰ ਕਿਵੇਂ ਚੱਲਣਗੇ? ਤੇ ਜਿਹੜੇ ਡਰਾਈਵਰ ਨੂੰ ਅੱਜ ਦਸ ਸਾਲ ਦੀ ਸਜ਼ਾ ਹੁੰਦੀ ਆ, ਉਹ ਸਜ਼ਾ ਅੱਡ ਰਹੇਗੀ ਤੇ ਜੁਰਮਾਨਾ ਕਿੱਥੋਂ ਭੁਗਤੂ ਜੀ? ਤੁਸੀਂ ਆਪ ਸਿਆਣੇ ਹੋ। ਇਹ ਸਾਡੇ ਦੇ ਥੋਪੇ ਜਾ ਰਹੇ ਆ। ਗੱਡੀ ਦਾ ਬਾਲਾ ਹਾਲਾਂਕਿ ਕੋਈ ਕਲੂ- ਅਹ ਕਸੂਰ ਨਹੀਂ ਹੁੰਦਾ, ਮੋਟਰਸਾਈਕਲ ਵਾਲਾ ਆ ਕੇ ਮੱਲੋ ਮੱਲੀ ਥੱਲੇ ਵਾੜਦਾ ਸਾਡੇ, ਸਾਡਾ ਕੀ ਕਸੂਰ ਆ? ਅਸੀਂ ਜੇ ਚੱਕਦੇ ਆ ਤਾਂ ਲੋਕ ਗੱਡੀ ਨੂੰ ਅੱਗ ਲਾਉਂਦੇ ਆ, ਡਰਾਈਵਰ ਨੂੰ ਕੁੱਟਦੇ ਆ। ਡਰਾਈਵਰ ਜਾਵੇ ਤਾਂ ਕਿੱਧਰ ਜਾਵੇ?
ਨਹੀਂ, ਇੱਕ ਇੱਕ ਗੱਲ ਸੱਚੀ ਆ ਵੀ ਵੱਡੀ ਗੱਡੀ ਦਾ ਹੀ ਕਸੂਰ ਕੱਢਦੇ ਆ ਸਾਰੇ, ਵੀ ਜਦੋਂ ਕਹਿੰਦੇ ਕੋਈ ਵੀ ਐਕਸੀਡੈਂਟ ਹੋ ਜਾਏ, ਵ- ਕਸੂਰ ਵੱਡੀ ਗੱਡੀ ਦਾ ਕੱਢਦੇ।
ਬਿਲਕੁਲ, ਪਰਚਾ ਗੱਡੀ ਤੇ ਹੁੰਦਾ ਜੀ, ਪਰਚਾ ਗੱਡੀ ਤੇ ਹੁੰਦਾ।
ਵੱਡੀ ਗੱਡੀ ਦਾ ਹੀ ਕਿਉਂ ਆਏ? ਤਾਂ ਹੁਣ ਕਈ ਵੀਡੀਓ ਇਹੋ ਜਿਹੀਆਂ ਵੀ ਹੁੰਦੀਆਂ, ਮੈਂ ਨਹੀਂ ਕਹਿੰਦਾ ਵੀ ਹਰ ਥਾਂ ਤੇ ਗੱਡੀ ਵਾਲੇ ਸਹੀ ਹੁੰਦੇ ਆ, ਪਰ ਐਂ ਵੀ ਨਹੀਂ ਹੁੰਦਾ ਵੀ ਹਰ ਵਾਰੀ ਉਹੀ ਗਲਤ ਹੁੰਦੇ ਆ। ਕਈ ਵਾਰੀ ਧੱਕੇ ਨਾਲ ਆ ਕੇ ਵੀ ਮੋਟਰਸਾਈਕਲ ਆਪਾਂ ਦੇਖਿਆ ਵੀ।
ਹਾਂ, ਬਾੜਦੇ ਜੀ, ਥੱਲੇ ਬਾੜਦੇ, ਧੱਕੇ ਨਾਲ ਬਾੜਦੇ ਆ। ਲੋਕ ਰੁਕਦੇ ਨਹੀਂ, ਬੱਤੀਆਂ ਤੇ ਵੀ ਨਹੀਂ ਰੁਕਦੇ। ਹਾਲਾਂਕਿ ਗੱਡੀ ਵਾਲਾ ਕੁੱਤੇ ਨੂੰ ਵੀ ਨਹੀਂ ਮਾਰਦਾ, ਜਾਣ ਬੁੱਝ ਕੇ ਅਸੀਂ ਇੱਕ ਕੁੱਤੇ ਨੂੰ ਵੀ ਨਹੀਂ ਮਾਰਦੇ। ਕੁੱਤਾ ਵੀ ਆਵੇ, ਅਸੀਂ ਗੱਡੀ ਸਾਈਡ ਤੇ ਸਿੱਟ ਕੇ ਆਪਦਾ ਨੁਕਸਾਨ ਕਰ ਲੈਂਦੇ ਆ। ਤੇ ਉਹ ਮੱਲੋ ਮੱਲੀ ਸਾਡੇ ਥੱਲੇ ਆਉਂਦੇ ਆ। ਅਸੀਂ ਬਹੁਤ ਕੋਸ਼ਿਸ਼ ਕਰਦੇ ਆ, ਗੱਡੀ ਰੋਕਦੇ ਆ, ਚੱਕ ਕੇ ਵੀ ਲਿਜਾਂਦੇ ਆ, ਪਰ ਪਰਚੇ ਸਾਡੇ ਤੇ ਪੈ ਜਾਂਦੇ ਆ। ਅਸੀਂ ਜਾਈਏ ਤਾਂ ਕਿੱਧਰ ਜਾਈਏ ਦੱਸੋ? ਹਾਲਾਂਕਿ ਸਾਡੇ ਆਪਦੇ ਖਰਚੇ ਨਹੀਂ ਪੂਰੇ ਹੁੰਦੇ, ਭੁੱਖੇ ਤਾਂ ਮਰੀ ਜਾਂਦੇ ਆ ਗੱਡੀਆਂ ਵਾਲੇ ਜੀ। ਕਿਸ਼ਤਾਂ ਟੁੱਟੀਆਂ ਪਈਆਂ, ਗੱਡੀਆਂ ਵਿਕ ਗਈਆਂ ਲੋਕਾਂ ਦੀਆਂ।
ਇੱਕ ਗੱਲ ਜੀ ਹੋਰ ਜਿਹੜੀ ਸਾਰਿਆਂ 'ਚ ਆਈ ਆ ਵੀ ਜਦੋਂ ਕੋਈ ਵੀ ਐਕਸੀਡੈਂਟ ਹੋ ਜਾਂਦਾ, ਉਹ ਕਹਿੰਦੇ ਡਰਾਈਵਰ ਭੱਜ ਜਾਂਦਾ। ਤੁਸੀਂ ਸਾਰਿਆਂ ਨੇ ਤਕਰੀਬਨ ਜਿਨ੍ਹਾਂ ਦੀ ਟਰਾਂਸਪੋਰਟ ਹੁੰਦੀ ਆ, ਉਹਨੇ ਕਦੇ ਨਾ ਕਦੇ ਆਪਦੀਆਂ ਗੱਡੀਆਂ ਆਪ ਚਲਾਈਆਂ ਵੀ ਹੁੰਦੀਆਂ। ਕੋਈ ਵੀ ਦੱਸੂਗਾ ਡਰਾਈਵਰ ਭੱਜਦਾ ਕਿਉਂ ਆ ਉੱਥੇ ਕਾਰ?
ਡਰਾਈਵਰ ਨੂੰ ਕੁੱਟ ਕੇ ਮਾਰਦੇ ਆ ਜੀ, ਪਬਲਿਕ ਕੁੱਟ ਦਿੰਦੀ ਆ। ਤਮਾਸ਼ਗੀਰ ਹੁੰਦੇ ਆ ਜਿਹੜੇ ਲੋਕ, ਉਹ ਡਰਾਈਵਰ ਨੂੰ ਪੈ ਜਾਂਦੇ ਆ, ਗੱਡੀ ਨੂੰ ਭੰਨ ਤੋੜਦੇ ਆ, ਲੁੱਟ ਖੋਹ ਤੇ ਹੋ ਜਾਂਦੇ ਆ। ਡਰਾਈਵਰ ਜਾਵੇ ਤਾਂ ਦੱਸੋ ਕਿੱਧਰ ਜਾਵੇ? ਜਾਨ ਤਾਂ ਬਚਾਉਣੀ ਆ ਡਰਾਈਵਰ ਨੇ ਨਾ। ਚੱਕਦੇ ਆ ਅਸੀਂ ਤਾਂ ਸਾਡੇ ਤੇ ਪਰਚੇ ਪੈਂਦੇ ਆ, ਭੱਜਦੇ ਆ ਤਾਂ ਪਰਚੇ ਪੈਂਦੇ ਆ। ਹੁਣ ਅਸੀਂ ਕਿੱਧਰ ਜਾਈਏ ਦੱਸੋ? ਫਿਰ ਅਸੀਂ ਹੜਤਾਲਾਂ ਹੀ ਕਰਾਂਗੇ ਜੀ, ਹੋਰ ਅਸੀਂ ਕੀ ਕਰਾਂਗੇ? ਇਹ ਸਰਕਾਰ ਸਾਨੂੰ ਮਾਰਨ ਤੇ ਤੁਲੀ ਹੋਈ ਆ। ਹਰੇਕ ਮਹਿਕਮੇ ਨੂੰ, ਇਕੱਲੇ ਸਾਨੂੰ ਨਹੀਂ, ਹਰੇਕ ਮਹਿਕਮੇ ਨੂੰ ਮਾਰਨ ਤੇ ਤੁਲੀ ਹੋਈ ਹੈ ਜੀ।
ਆਪਦੀ ਗੱਡੀ ਆਪ ਕੌਣ ਚਲਾਉਂਦਾ ਜੀ ਇੱਥੇ? ਤੁਸੀਂ?
ਖੁਦ ਚਲਾਉਂਦੇ ਆ ਜੀ।
ਜਿਵੇਂ ਅੰਕਲ ਨੇ ਦੱਸਿਆ ਪੂਰੀ ਇਹ ਗੱਲ ਨੂੰ ਵੀ ਕਹਿੰਦੇ ਵੀ ਜੇ ਖੜ ਜੇ ਮੌਕੇ ਤੇ, ਸਰਕਾਰ ਕਹਿੰਦੀ ਵੀ ਉੱਥੇ ਖੜੋ, ਨਹੀਂ ਦਸ ਸਾਲ ਤੱਕ ਦੀ ਤੁਹਾਨੂੰ ਉਹ ਕੈਦ ਆ, ਹਨਾ। ਪਰ ਜੇ ਖੜ ਜੇ, ਜਦੋਂ ਲੋਕ ਡਰਾਈਵਰ ਦੀ ਜਾਨ ਦੀ ਵੀ ਤਾਂ ਕੋਈ ਕੀਮਤ ਆ ਨਾ, ਜੇ ਉਹ ਉੱਥੇ ਖੜ ਜੂਗਾ, ਭੀੜ ਨੂੰ ਕਿਵੇਂ ਦੱਸੋਗੇ ਵੀ ਮੈਂ ਸੱਚਾ ਸੀ ਜਾਂ ਝੂਠਾ ਸੀ, ਜਿਹੜਿਆਂ 'ਚ ਕੋਈ ਸੁਣਨ ਨੂੰ ਹੀ ਤਿਆਰ?
ਭੀੜ ਸੁਣਨ ਨੂੰ ਤਿਆਰ ਹੀ ਨਹੀਂ ਹੁੰਦੀ ਜੀ। ਭੀੜ ਨੇ ਤਾਂ ਤੁਸੀਂ ਆਹ ਵੀਡੀਓ ਜੀ ਦੇਖੀ ਹੋਣੀ ਆ, ਇੱਕ ਡਰਾਈਵਰ ਦੱਸ ਰਿਹਾ, ਕਹਿੰਦਾ ਟਰੱਕ ਆਪਦਾ ਹੀ ਟਰੱਕ ਵਿੱਚ ਵੱਜਿਆ ਤੇ ਉੱਥੇ ਖੜੇ ਮੰਡੀਰ ਨੇ ਉਹਨੂੰ ਕੁੱਟਤਾ, ਜਦ ਕਿ ਉਹਨਾਂ ਦਾ ਦੋਨੇ ਗੱਡੀਆਂ ਇੱਕੋ ਹੀ ਮਾਲਕ ਦੀਆਂ ਸੀ, ਇੱਕੋ ਹੀ ਡਰਾਈਵਰ ਸੀ। ਆਪਦੀ ਗੱਡੀ ਆਪਦੀ ਗੱਡੀ 'ਚ ਹੀ ਵੱਜੀ, ਸਾਈਡ ਵਾਲੀ ਗੱਡੀ ਨੇ, ਮਤਲਬ ਸਾਈਡ 'ਤੇ ਖੜੇ ਲੋਕਾਂ ਨੇ ਉਹ ਡਰਾਈਵਰ ਮਗਰਲਾ ਕੁੱਟਤਾ, ਕਹਿੰਦੇ ਤੂੰ ਗੱਡੀ ਭੰਨਤੀ। ਕੁਛ ਵੀ ਨਹੀਂ ਸੀ ਉਹਨਾਂ ਦਾ ਉਹਦੇ 'ਚ ਲੈਣ ਦੇਣ।
ਅੱਛਾ, ਦੋਨੇ ਗੱਡੀਆਂ ਇੱਕ ਬੰਦੇ ਦੀਆਂ ਸੀਗੀਆਂ, ਬ- ਮੰਨ ਲਓ ਉਹਦੀ ਗੱਡੀ ਹੈ ਨਾ, ਇੱਕ ਨੰਬਰ ਗੱਡੀ ਦੋ 'ਚ ਵੱਜੀ ਤੇ ਮੰਡੀਰ ਨੇ ਚੱਕ ਕੇ ਉਹਨੂੰ।
ਅੱਗੇ ਪਿੱਛੇ ਜਾ ਰਹੀਆਂ, ਮੰਡੀਰ ਨੇ ਚੱਕ ਕੇ ਕੁੱਟਤਾ ਜੀ। ਇਹ ਜਿਹੜਾ ਕੀ ਹੈ ਕਿ ਕਾਨੂੰਨ ਇਸ ਗੱਲੋਂ ਗਲਤ ਹੈਗਾ ਕਿ ਲੋ ਜਿਹੜੇ ਸਾਡੇ ਜਿਹੜੀ ਹੈਗੀ ਆ ਪੂਰੀ ਪੁਲਿਸ ਪੂਰੇ ਦੇਸ਼ ਦੀ, ਕਿਤੇ ਵੀ ਪੁਲਿਸ ਚਲੇ ਜਾਓ, ਜਿਵੇਂ ਤੁਸੀਂ ਗੱਲ ਕੀਤੀ ਵੀ ਮੈਂ ਦੇਖਿਆ ਵੀਡੀਓ ਤੇ ਬੰਦਾ ਆਪਣੇ ਆਪ ਥੱਲੇ ਆਇਆ, ਉਸੇ ਵੀਡੀਓ ਦਾ ਤੁਸੀਂ ਪਰਚਾ ਕੱਢ ਕੇ ਦੇਖੋ, ਟਰੱਕ ਤੇ ਪਾਇਆ ਵਾ ਹੋਊਗਾ, ਹੈਵੀ ਵਹੀਕਲ ਤੇ। ਮੇਰੇ ਨਾਲ ਮੇਰੇ ਕਈ ਟਰੱਕਾਂ ਦੇ ਐਕਸੀਡੈਂਟ ਹੋਏ ਨੇ, ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਉਹ ਪੁਲਿਸ ਵਾਲੇ ਕਹਿਣਗੇ ਨਹੀਂ ਜੀ ਇਹ ਕਾਨੂੰਨ ਉਹ ਹੋਇਆ, ਅਸੀਂ ਤਾਂ ਵੱਡੀ ਗੱਡੀ ਤੇ ਪਰਚਾ ਦੇਣਾ। ਇੱਥੇ ਆ ਕੇ ਜਿਹੜੀ ਤੁਸੀਂ ਗੱਲ ਕਰੀ ਵੀ ਡਰਾਈਵਰ ਨੂੰ ਕਿਵੇਂ ਸਮਝ ਆਈ, ਕਿਉਂਕਿ ਉਹ ਧਰਾਤਲ ਤੇ ਕੰਮ ਕਰਦਾ, ਪਰਚਾ ਹਮੇਸ਼ਾ ਟਰੱਕ ਵਾਲੇ ਤੇ ਹੀ ਪੈਂਦਾ।
ਮੇਰੇ ਇੱਕ ਪਟਿਆਲੇ ਲੜਕੀ ਟਰੱਕ ਥੱਲੇ ਆਈ ਸੀ ਜੀ, ਜਦ ਕਿ ਮਗਰਲੇ ਟਾਇਰ 'ਚ ਵੱਜੀ ਆ ਕੇ, ਮਗਰੋਂ ਆ ਕੇ ਵੱਜੀ, ਤੇ ਪਰਚਾ ਸਾਡੇ ਡਰਾਈਵਰ ਨੇ ਸਜ਼ਾ ਕੱਟੀ ਜੀ। ਹਾਂਜੀ, ਕਲੇਮ ਪਿਆ ਤੀਹ ਲੱਖ ਰੁਪਈਏ ਦਾ, ਜਦ ਇੰਸ਼ੋਰੈਂਸ ਸੀ। ਚਲੋ
ਪਰ ਫਿਰ ਵੀ ਜਦੋਂ ਹੁਣ ਕਸੂਰ ਨਹੀਂ, ਗੱਲ ਤਾਂ ਇਹਦਾ ਗੱਲ ਇਹ ਨਹੀਂ ਕਿ ਇੰਸ਼ੋਰੈਂਸ ਕਰਾਇਆ ਹੋਇਆ ਸੀ ਜਾਂ ਨਹੀਂ ਕਰਾਇਆ ਹੋਇਆ ਸੀ, ਗੱਲ ਤਾਂ ਇੱਕ ਕਸੂਰ ਹੋਣ ਜਾਂ ਨਾ ਹੋਣ ਦੀ ਆ। ਤਾਂ ਇੱਕ ਗੱਲ ਚਲੋ ਬਾਕੀ ਆਪਾਂ ਪੁੱਛਦੇ ਹਾਂ, ਕੋਈ ਗੱਲ ਨਹੀਂ ਯਾਰ, ਤੁਸੀਂ ਕਿਉਂ ਨਹੀਂ ਬੋਲਦੇ ਹੈ? ਤੁਸੀਂ ਆਏ ਬੈਠੇ ਹੋ, ਤੁਹਾਡੇ ਮੁੱਦੇ ਦੀ ਗੱਲ ਹੈ। ਹਾਂ
ਇਹ ਸਾਡੇ ਜਿਹੜਾ ਮੇਨ ਕਾਰਨ ਹੈ ਇਹਦਾ ਕਿ ਸਾਨੂੰ ਸਕੂਲ ਦੇ ਵਿੱਚ ਟ੍ਰੈਫਿਕ ਬਾਰੇ ਦੱਸਿਆ ਨਹੀਂ ਜਾਂਦਾ, ਸਬਜੈਕਟ ਹੋਣਾ ਚਾਹੀਦਾ। ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਇੱਕ ਹੋਰ ਬੇਨਤੀ ਕਰਦੇ ਹਾਂ ਕਿ ਇੱਥੇ ਇੱਕ ਸਬਜੈਕਟ ਬਣਾਇਆ ਜਾਵੇ। ਹੁਣ ਤੁਸੀਂ ਕੀ ਤੁਸੀਂ ਦੱਸ ਸਕਦੇ ਹੋ ਵੀ ਸੜਕ ਦੇ ਵਿੱਚ ਲਾਈਨਾਂ ਹੁੰਦੀਆਂ ਨੇ, ਚਿੱਟੀ ਲਾਈਨ ਹੈ, ਇੱਕ ਕਟਿੰਗ ਹੁੰਦੀ ਹੈ, ਵਿਚਾਲੇ ਕਟਿੰਗ ਹੁੰਦੀ ਹੈ, ਸਾਈਡ ਤੋਂ ਬੰਦ ਹੁੰਦੀ ਹੈ, ਕਿਉਂ ਹੁੰਦੀ ਹੈ ਜੀ? ਪਤਾ ਨਹੀਂ ਨਾ। ਹਾਂ, ਉੱਥੇ ਤੁਸੀਂ ਅਸੀਂ ਓਵਰਟੇਕ ਕਰ, ਇਹ ਪੜ੍ਹਾਇਆ ਹੋਣਾ ਜ਼ਰੂ- ਜ਼ਰੂਰੀ ਹੈ, ਕਿਉਂਕਿ ਟ੍ਰੈਫਿਕ ਦੇ ਵਿੱਚ ਚਾਹੇ ਕੋਈ ਆਫੀਸਰ ਬਣਦਾ ਸਕੂਲ, ਚਾਹੇ ਕੋਈ ਦੁਕਾਨਦਾਰ ਹੈ, ਬਿਜ਼ਨਸਮੈਨ ਹੈ, ਉਹਨੇ ਸਵੇਰੇ ਜਾਣਾ, ਘਰੋਂ ਬਾਹਰ ਨਿਕਲਣਾ, ਸ਼ਾਮ ਨੂੰ ਵਾਪਸ ਆਉਣਾ, ਮਤਲਬ ਹਰ ਵਿਅਕਤੀ ਨੇ ਟ੍ਰੈਫਿਕ 'ਚ ਰਹਿਣਾ। ਇਸ ਲਈ ਸਕੂਲ ਦੇ ਵਿੱਚ ਇੱਕ ਟ੍ਰੈਫਿਕ ਦਾ ਸਬਜੈਕਟ ਹੋਣਾ ਵੀ ਬਹੁਤ ਜ਼ਰੂਰੀ ਹੈ।
ਹਾਂ, ਜਿਹੜੀ ਚੀਜ਼ ਦਾ ਤੁਹਾਡਾ ਰੋਜ਼ ਵਾਹ ਪੈਣਾ, ਜਦੋਂ ਤੁਸੀਂ ਪਤਾ ਹੀ ਆ ਵੀ ਵੱਡੇ ਹੋ ਕੇ ਕੁਛ ਨਾ ਕੁਛ ਤਾਂ ਚਲਾਉਂਗੀ ਕਿਤੇ ਜਾਣ ਖਾਤਰ, ਤਾਂ ਉਹਦਾ ਇੱਕ ਜੇ ਸਬਜੈਕਟ ਹੋਵੇ ਤਾਂ ਉਹ ਵੀ ਚੰਗਾ। ਪਰ ਆਪਾਂ ਕਹਿਣਾ ਚਲੋ ਹਾਂ,
ਨਹੀਂ, ਜਾਣਕਾਰੀ ਇਹ ਨਹੀਂ, ਇਹਦਾ ਕਾਰਨ ਇਹ ਹੈ ਨਾ ਕਿ ਜਾਣਕਾਰੀ ਤਾਂ ਦੇ ਨਹੀਂ ਰਹੀ ਸਰਕਾਰ, ਕਾਨੂੰਨ ਲਾ ਰਹੀ ਹੈ। ਜਾਣਕਾਰੀ ਦੇਣੀ ਪਹਿਲਾਂ, ਪਹਿਲਾਂ ਉਹਨਾਂ ਨੂੰ ਪਰਫੈਕਟ ਕਰਨਾ, ਫਿਰ ਬੰਦਾ ਗਲਤੀ ਕਰਦਾ ਤਾਂ ਉਹਦੇ ਤੇ ਲਾਗੂ ਹੋਵੇ।
ਮੈਂ ਮੈਨੂੰ ਚਲੋ ਫਿਰ ਉਸੇ ਗੱਲ ਤੇ ਆਉਣਾ ਵੀ ਇਹ ਗੱਲ ਵੱਡੇ ਵਿਦਵਾਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ, ਜਿਹੜੇ ਉੱਥੇ ਬੈਠ ਕੇ ਟੀਵੀ ਤੇ ਮੈਂ ਦੇਖਿਆ ਸੀਗਾ ਕੱਲ, ਉਹ ਕਰੀ ਜਾਂਦੇ ਸੀ ਵੀ ਕਾਨੂੰਨ ਬਹੁਤ ਚੰਗੇ ਆ, ਜਿਹੜੇ ਸਗੋਂ ਉਹੀ ਹੈ ਡਰਾਈਵਰ ਸੀਗੇ ਜਾਂ ਟਰਾਂਸਪੋਰਟਰ ਸੀਗੇ, ਉਹਨਾਂ ਨੂੰ ਬਹੁਤ ਸੌਖੇ ਸਮਝ ਚ ਆ ਗਈ ਵੀ ਇਹ ਚੀਜ਼ ਮਾਰੂ।
ਨਹੀਂ, ਮੈਂ ਵੀ ਬੀਜੇਪੀ ਦਾ ਸਮਰਥਕ ਹਾਂ ਜੀ, ਇਹੋ ਜਿਹੀ ਗੱਲ ਨਹੀਂ ਹੈ। ਵੱਡੇ ਵਿਦਵਾਨਾਂ ਨੇ, ਕਈ ਬੰਦੇ ਇਹੋ ਜਿਹੇ ਹੁੰਦੇ ਨੇ ਮਗਰ ਬੋਲਣਾ ਹੁੰਦਾ ਉਹਨਾਂ ਨੇ, ਜਾਂ ਵੀ ਹਾਂਜੀ ਹਾਂ ਸਹੀ ਹੈ ਜੀ, ਜਾਂ ਗਲਤ ਹੈ ਜੀ ਤਾਂ ਗਲਤ ਹੈ। ਡਰਾਈਵਰ ਨੂੰ ਕਿਉਂ ਸਮਝ ਆਇਆ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਕਿ ਉਹ ਧਰਾਤਲ ਤੇ ਕੰਮ ਕਰਦਾ, ਗੱਡੀ ਸਾਈਡ ਤੇ ਖੜੀ ਹੈ, ਹੋਟਲ ਤੇ ਖੜੀ ਹੈ, ਦੂਰ ਆ ਕੇ ਵਿੱਚ ਵੱਜਿਆ ਕੋਈ, ਪੁਲਿਸ ਚੱਕ ਕੇ ਪਰਚਾ ਵੱਡੀ ਗੱਡੀ ਤੇ ਪਾ ਦਿੰਦੀ ਹੈ, ਨੋ ਪਾਰਕਿੰਗ ਜ਼ੋਨ 'ਚ ਖੜੀ ਹੈ ਜੀ, ਆਹ ਖੜੀ ਹੈ ਜੀ, ਉਹ ਖੜੀ ਹੈ ਜੀ, ਮਤਲਬ ਹਰ ਤਰ੍ਹਾਂ ਦੀਆਂ ਕਿਸੇ ਨਾ ਕਿਸੇ ਦਾ ਬਹਾਨਾ ਬਣਾ ਕੇ ਉਹਨਾਂ ਨੇ ਵੱਡੀ ਗੱਡੀ ਤੇ ਪਰਚਾ ਪਾ ਦੇਣਾ। ਕੋਈ ਵੀ ਬੰਦਾ ਜੇ ਮਗਰ ਵੱਜਦਾ ਹੈ ਜਾਂ ਪਿੱਛੇ ਵੱਜਦਾ ਹੈ ਜਾਂ ਕੋਈ ਤੋਂ ਵੀ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ, ਐਗਜੈਕਟ ਜਿਹੜੀ ਉਹਦੀ ਪੋਜੀਸ਼ਨ ਹੁੰਦੀ ਹੈ, ਐਗਜੈਕਟ ਜਿਹੜੀ ਉਹਦਾ ਕਾਰਨ ਹੁੰਦਾ, ਉਹ ਨਹੀਂ ਉੱਥੇ ਲਿਖਿਆ ਜਾਂਦਾ। ਪੁਲਿਸ ਇੱਕ ਥਿਉਰੀ ਬਣਾਉਂਦੀ ਹੈ, ਡਰਾਈਵਰ ਨਾਲ ਵਾਪਰਦੀ ਹੈ ਰੋਜ਼, ਤੇ ਡਰਾਈਵਰਾਂ ਨਾਲ ਜਦੋਂ ਵਾਪਰਦੀ ਆ ਉਹਨਾਂ ਨੂੰ ਪਤਾ ਵੀ ਕਸੂਰ ਮੇਰਾ ਨਹੀਂ ਸੀਗਾ, ਮੇਰੇ ਤੇ ਪਰਚਾ ਪੈ ਗਿਆ, ਤੇ ਹੁਣ ਇਹ ਕਾਨੂੰਨ ਆਉਣ ਤੋਂ ਬਾਅਦ ਉਹਨਾਂ ਨੇ ਹੜਤਾਲ ਤੇ ਜਾਣਾ ਹੀ ਹੈ। ਦੂਸਰੀ ਗੱਲ ਇਹ ਹੋਈ ਕਿ ਡਰਾਈਵਰ ਤਾਂ ਹੁਣ ਵੈਸੇ ਨਹੀਂ ਮਿਲ ਰਹੇ, ਚੌਵੀ ਘੰਟੇ ਕੰਮ ਕਰ ਰਹੇ ਨੇ, ਦਿਨ ਰਾਤ ਕੰਮ ਕਰ ਰਹੇ ਨੇ, ਮਿਹਨਤ, ਬਾਹਰ ਜਾਂਦੇ ਹਾਂ ਅਸੀਂ ਆਊਟ ਆਫ, ਇੱਕ ਰੀੜ੍ਹ ਦੀ ਹੱਡੀ ਹੈ ਅਰਥ ਵਿਵਸਥਾ ਦੀ।
ਕਸ਼ਮੀਰ ਤੋਂ ਸੇਬ ਚੱਕੇ ਗੁਹਾਟੀ ਤੱਕ ਭੇਜਦੇ ਹਾਂ, ਜਿੱਥੇ ਨਹੀਂ ਹੁੰਦੀ। ਗੁਹਾਟੀ ਤੋਂ ਚਾਹ ਪੱਤੀ ਚੱਕੀ ਕਸ਼ਮੀਰ ਤੱਕ ਆਉਂਦੀ ਹੈ। ਪੂਰੇ ਪੂਰੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਅਸੀਂ ਚਲਾਉਂਦੇ ਹਾਂ, ਟਰੱਕ ਟਰੱਕਾਂ ਦੇ ਸਿਰ 'ਤੇ ਡਿਪੈਂਡ ਹੈ ਬਿਜ਼ਨਸ। ਦਿਨ ਰਾਤ ਬਾਹਰ ਜਾਂਦੇ ਨੇ, ਠੀਕ ਹੈ ਜੀ। ਉਹਨਾਂ ਨੂੰ ਕੋਈ ਸਹੂਲਤ ਨਹੀਂ, ਕਿਤੇ ਕੋਈ ਸਹੂਲਤ ਨਹੀਂ।
ਕੁਛ ਤਾਂ ਮਿਲਦਾ ਹੋਊ ਡਰਾਈਵਰਾਂ ਨੂੰ, ਕੋਈ ਸਹੂਲਤ ਹੁੰਦੀ ਆ ਬਾਈ ਕਿ ਨਹੀਂ? ਮੈਂ ਬਾਈ ਦੀ ਗੱਲ ਤਾਂ ਤਾਂ ਵੀ ਸਾਰੇ ਕਹਿਣਗੇ ਬ- ਬਾਈ ਨਾਲ ਕੋਈ ਸਕੀਰੀ ਤਾਂ ਨਹੀਂ, ਬਾਈ ਨਾਲ ਹੀ ਗੱਲ ਕਰੀ ਹੈ ਨਾ ਜਲ ਕੇ ਮੇਰੀ ਜਿਹੜੇ ਬੰਦੇ ਨਾਲ ਸਕੀਰੀ ਆ ਉਹ ਆ ਬੈਠਾ, ਇਹਨੂੰ ਮੈਂ ਇੱਕ ਸਵਾਲ ਵੀ ਨਹੀਂ ਪੁੱਛਿਆ। ਆ ਜਾ ਯਾਰ, ਆ ਜਾ ਭਰਾਵਾ, ਗਾਂਹ ਆ ਜਾ, ਮੈਂ ਘਰੋਂ ਰੋਟੀ ਵੀ ਖਾਣੀ ਆ, ਆ ਜਾ। ਤਾਂ ਵੀ ਇਹ ਗੱਲ ਹੈ ਨਾ, ਡਰਾਈਵਰਾਂ ਨੂੰ ਸੱਚੀ ਕੋਈ ਸਹੂਲਤ ਨਹੀਂ ਮਿਲਦੀ?
ਸਹੂਲਤ ਨਹੀਂ।
ਟਰਾਂਸਪੋਰਟਰਾਂ ਨੂੰ ਤਾਂ ਮਿਲਦੀ ਹੋਊ।
ਨਾ ਨਾ, ਕੋਈ ਨਹੀਂ। ਟਰਾਂਸਪੋਰਟ ਲੁੱਟਣ ਤੇ ਹੀ ਆ ਸਾਰੇ।
ਟਰਾਂਸਪੋਰਟਰ ਲੁੱਟਣ ਤੇ ਕਿ ਟਰਾਂਸਪੋਰਟਰ ਨੂੰ?
ਸਰਕਾਰ।
ਕਾਰਨ?
ਕਾਰਨ ਕੀ ਹੈ, ਟੋਲ ਟੈਕਸ ਅਸੀਂ ਦਿੰਦੇ ਆ, ਰੋਡ ਟੈਕਸ ਅਸੀਂ ਭਰਦੇ ਆ ਤਿੰਨ ਮਹੀਨਿਆਂ ਬਾਅਦ। ਸਾਲ ਦਾ ਚੌਵੀ ਹਜ਼ਾਰ ਰੁਪਏ ਰੋਡ ਟੈਕਸ ਹੈਗਾ, ਫਿਰ ਚੌਵੀ ਹਜ਼ਾਰ ਰੁਪਏ ਨੈਸ਼ਨਲ ਪਰਮਿਟ ਦਾ ਹੈਗਾ।
ਚੌਵੀ ਹਜ਼ਾਰ ਇੱਕ ਗੱਡੀ ਦਾ ਭਰਨਾ ਹੁੰਦਾ ਤੁਸੀਂ ਤਿੰਨ ਮਹੀਨਿਆਂ ਦਾ?
ਤਿੰਨ ਮਹੀਨਿਆਂ ਦਾ ਛੇ ਹਜ਼ਾਰ, ਚੌਵੀ ਹਜ਼ਾਰ ਸਾਲ ਦਾ, ਚੌਵੀ ਹਜ਼ਾਰ ਨੈਸ਼ਨਲ ਪਰਮਿਟ ਹੋ ਗਿਆ, ਬਾਕੀ ਟੋਲ ਟੈਕਸ ਅੱਡ ਹੋ ਗਿਆ, ਡੀਜ਼ਲ ਤੇ ਟੈਕਸ ਅੱਡ ਲੈਂਦੇ ਸਾਡੇ ਤੋਂ, ਟਾਇਰਾਂ ਤੇ, ਸਪੇਅਰ ਪਾਰਟ ਤੇ।
ਇਹ ਚੀਜ਼ਾਂ ਪੈਂਦੀਆਂ ਗਈਆਂ ਬੰਦੇ ਦੇ ਸਿਰ 'ਤੇ।
ਸਹੀ ਪੈਂਦੇ।
ਪਰ ਇਹ ਲੰਬੇ ਸਮੇਂ ਤੋਂ ਹੀ, ਤੁਸੀਂ ਤਾਂ ਬਹੁਤ ਪੁਰਾਣੇ ਹੋਗੇ, ਸੁਣਦੇ ਆਏ ਆ ਵੀ ਟਰਾਂਸਪੋਰਟਰਾਂ ਦੇ ਪੱਲੇ ਨਹੀਂ ਕੁਝ ਪੈ ਰਿਹਾ, ਸਰਕਾਰਾਂ ਮਾਰਨ ਤੇ ਹੋਈਆਂ ਪਈਆਂ, ਪਰ ਫਿਰ ਵੀ ਆਏ ਦਿਨ ਗੱਡੀਆਂ ਸੜਕਾਂ ਤੇ ਵਧ ਹੀ ਰਹੀਆਂ।
ਗੱਡੀਆਂ ਤਾਂ ਇਹ ਹੈ ਨਾ ਜੀ ਵੀ ਜਿਹੜੇ ਸਾਡੇ ਨਵੇਂ ਮੁੰਡੇ ਆ, ਉਹਨਾਂ ਨੂੰ ਗੌਰਮੈਂਟ ਕੋਈ ਰੁਜ਼ਗਾਰ ਤਾਂ ਦੇ ਨਹੀਂ ਰਹੀ। ਅੱਜ ਤੁਸੀਂ ਦੇਖੋ ਜੇ ਅੱਸੀ ਪਰਸੈਂਟ ਗੱਡੀਆਂ ਦੇ ਉੱਤੇ B A B A pass driver ਮੁੰਡੇ ਦਿਹਾੜੀ ਕਰ ਰਹੇ ਆ, ਉਹ ਦਿਹਾੜੀ ਕਰ ਰਹੇ ਆ ਇੱਕ। ਤੁਸੀਂ ਹੁਣ ਦੇਖੋ ਜਿਹੜਾ ਜਿਹੜਾ ਬੰਦਾ ਬੀ ਏ ਪਾਸ ਕਰਕੇ ਚੌਦਾਂ ਪੰਦਰਾਂ ਸਾਲ ਉਹਨੇ ਪੜ੍ਹਾਈ 'ਚ ਗਾਲੇ, Akhar- ਅਕਸਰ ਉਹਨੂੰ ਗੱਡੀ ਤੇ ਆਉਣਾ ਪਿਆ ਨਾ, ਗੱਡੀ ਤੇ ਡਰਾਈਵਰੀ ਕਰਨੀ ਪਈ। ਜੇ ਸਰਕਾਰ ਨੌਕਰੀਆਂ ਦੇਣੇ, ਧੱਕੇ ਕਿਉਂ ਖਾਣ? ਉਲਟਾ ਫਿਰ ਸਾਨੂੰ ਇਹ ਪਰੇਸ਼ਾਨ ਕਰ ਰਹੇ ਆ।
ਨਹੀਂ, ਇੱਕ ਚੀਜ਼ ਦਾ ਤਾਂ ਪ੍ਰੈਕਟੀਕਲ ਵੀ ਹੋਣਾ ਚਾਹੀਦਾ ਵੀ ਯਾਰ ਜੇ ਤੁਸੀਂ ਮੰਨ ਲਓ ਡਰਾਈਵਰਾਂ ਬਾਰੇ ਕਾਨੂੰਨ ਬਣਾਉਣਾ, ਮੈਂ ਕਹਿਣਾ ਵੀ ਚ- ਕੋਈ ਵੀ ਕਿਸੇ ਦੀ ਮਰਜ਼ੀ ਸਰਕਾਰ ਹੈ, ਚਲੋ ਇੱਥੇ ਬੈਠੇ ਸਾਰੀਆਂ ਪਾਰਟੀਆਂ ਦੇ ਤੁਸੀਂ ਸਮਰਥਕ ਹੋਵੋਗੇ ਤੇ ਠੀਕ ਆ, ਡੈਮੋਕ੍ਰੇਸੀ ਚ ਹੀ ਹੁੰਦਾ, ਪਰ ਮੈਂ ਕਹਿਣਾ ਵੀ ਜਿਹੜਾ ਵੀ ਕਾਨੂੰਨ ਬਣਾਉਂਦਾ ਦੋ ਕੁ ਦਿਨ ਤਾਂ ਉਹਦੇ ਟਰੱਕ ਤੇ ਵੀ ਲਵਾਉਣੇ ਚਾਹੀਦੇ ਆ, ਜਿਹਨੇ ਟਰਾਂਸਪੋਰਟ ਤੇ ਬਣਾਉਣਾ ਦੋ ਕੁ ਦਿਨ ਬੱਸ ਤੇ ਵੀ ਲਵਾਉਣੇ ਚਾਹੀਦੇ, ਉਹਨੂੰ ਪਤਾ ਤਾਂ ਲੱਗੇ। ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਹੁੰਦਾ ਜਿਹੜੇ ਕਾਨੂੰਨ ਬਣਾਈ ਜਾਂਦੇ।
ਇਹ ਗਡਕਰੀ ਸਾਹਿਬ ਇੱਕ ਗੇੜਾ ਸਾਡੇ ਨਾਲ ਲਵਾ ਕੇ ਤਾਂ ਦੇਖਣ ਨਾ ਜੀ, ਉਹਨਾਂ ਨੂੰ ਪਤਾ ਲੱਗੇ ਵੀ ਸਾਨੂੰ ਕੁ- ਕੋਈ ਸਹੂਲਤ ਰਾਹ 'ਚ ਮਿਲਦੀ ਆ ਕਿ ਸਾਡੀਆਂ ਕੀ ਦੁੱਖ ਤਕਲੀਫਾਂ ਦੁੱਖ ਤਕਲੀਫਾਂ ਤਾਂ ਸਾਡੀਆਂ ਕੋਈ ਸੁਣਦਾ ਨਹੀਂ, ਤੇ ਸਾਡੇ ਉਹਨਾਂ ਨੂੰ ਖਰਚਿਆਂ ਦਾ ਨਹੀਂ ਪਤਾ ਖਰਚੇ ਕੀ ਆਉਂਦੇ ਆ, ਸਾਡੇ ਤੇ ਥੋਪੀ ਜਾਂਦੇ ਆ, ਕਾਨੂੰਨ ਤੇ ਕਾਨੂੰਨ ਥੋਪਤਾ, ਕਾਨੂੰਨ ਤੇ ਕਾਨੂੰਨ ਥੋਪਤਾ ਹੈ, ਖਰਚੇ ਵਧੀ ਜਾਂਦੇ। ਸਾਨੂੰ ਆਮਦਨ ਦਾ ਤਾਂ ਸਾਡਾ ਰੁਜ਼ਗਾਰ ਤਾਂ ਮਾਰਿਆ ਗਿਆ, ਸਾਡਾ ਆਮਦਨ ਹੈ ਨਹੀਂ ਨਾ। ਸਾਨੂੰ ਆਮਦਨ ਹੋਵੇ ਅਸੀਂ ਤਾਂ ਫਿਰ ਤਾਂ ਭਰਨ ਖਰਚੇ ਵੀ ਭਰਨ ਜੋਗੇ ਹੈਗੇ ਹਨਾ। ਬਸ ਕਾਨੂੰਨ ਥੋਪਣ ਵਾਲੇ ਇਹ ਸਰਕਾਰਾਂ ਬਿਲਕੁਲ ਖਤਮ ਕਰਨ ਤੇ ਤੁਲੀਆਂ, ਮਹਿਕਮੇ ਨੂੰ, ਸਾਰੇ ਮਹਿਕਮੇ ਨੂੰ ਜ਼ੀਰੋ ਕਰਤਾ ਇਹਨਾਂ।
ਤਾਂ ਹਾਂਜੀ,
ਇੱਕ ਨਾ ਜੀ, ਜਦੋਂ ਕਾਨੂੰਨ ਜਿੰਨੇ ਜ਼ਿਆਦਾ ਕਾਨੂੰਨ ਬਣਦੇ ਨੇ, ਉਨੀ ਜ਼ਿਆਦਾ ਕਰਪਸ਼ਨ ਵੱਧਦੀ ਹੈ।
ਉਹ ਕਿਵੇਂ ਜੀ?
ਉਹ ਇਹ ਹੈ ਜੀ ਵੀ ਹੁਣ ਕਾਨੂੰਨ ਬਣ ਗਿਆ ਇਹ ਟੈਂਡਰਾਂ ਦਾ, ਮੰਨ ਲਓ ਪੁਲਿਸ ਨੂੰ ਦੱਸ ਵੀ ਦਿੱਤਾ ਡਰਾਈਵਰ ਨੇ ਜਾ ਕੇ, ਪੁਲਿਸ ਵਾਲੇ ਕਹਿਣਗੇ ਅਸੀਂ ਤੇਰੇ ਤੇ ਕਾਨੂੰਨ ਪਾਵਾਂਗੇ, ਨਹੀਂ ਦੇ ਵੀਹ ਹਜ਼ਾਰ। ਉਹਨੂੰ ਡਰਾਈਵਰ ਨੂੰ ਦੱਸਣਗੇ, ਇਹਨੂੰ ਹੀ ਫੜ ਲੈਣਗੇ ਵੀ ਅਸੀਂ ਭੱਜ ਗਿਆ ਸੀ ਜੀ, ਅਸੀਂ ਫੜ ਲੈਂਦਾ, ਇਹ ਤਾਂ ਭੱਜ ਰਿਹਾ ਸੀ ਜੀ, ਅਸੀਂ ਫੜ ਲੈਂਦਾ, ਭਾਵੇਂ ਉਹ ਦੱਸਣ ਹੀ ਗਿਆ। ਇਹ ਕਰਪਸ਼ਨ ਦਾ ਵੀ ਇੱਕ ਕਾਰਨ ਬਣੂਗਾ, ਬਹੁਤ ਵੱਡੀ ਕਰਪਸ਼ਨ ਦਾ।
ਤਾਂ ਚਲੋ ਮੈਂ ਤਾਂ ਤੁਹਾਨੂੰ ਇੱਕ ਮੋਟਾ-ਮੋਟਾ ਜਿਹਾ ਪੰਜਾਬ ਦੇ ਜਿਹੜੇ ਵੀ ਟਰਾਂਸਪੋਰਟਰ ਆ ਤੇ ਖੁਦ ਗੱਡੀਆਂ ਚਲਾਉਂਦੇ ਆ ਉਹਨਾਂ ਦੇ ਪੱਖ ਤੋਂ ਇੱਕ ਸਮਝਾਉਣ ਦੀ ਗੱਲ ਜੀ ਕਰੀ ਆ ਵੀ ਯਾਰ ਬੈਠ ਕੇ ਨਾ ਇਕੱਲੀ ਐ ਰਾਏ ਜੀ ਬਣਾ ਕੇ ਆਏ ਨਾ ਕਿਸੇ ਵੀ ਬੰਦੇ ਨੂੰ ਨਿੰਦ ਦਿਆ ਕਰੋ, ਇਹਨਾਂ ਦੇ ਵੀ ਕੰਮ ਆ, ਕਿਸੇ ਦਾ ਜੀ ਨਹੀਂ ਕਰਦਾ ਬਾਈ ਯਾਰ ਆਪਦੇ ਕੰਮ ਛੱਡ ਕੇ ਇਹ ਬੈਠੇ ਆ। ਕੋਈ ਗੱਲ ਹੋਊਗੀ ਸੀਰੀਅਸ ਹੋ ਕੇ ਸੁਣਨੀ ਚਾਹੀਦੀ ਆ, ਹੋਰ ਸਰਕਾਰਾਂ ਰ- ਰਗੜ ਕੇ ਫੋੜੇ ਤੇ ਲਾਉਣ ਵਾਸਤੇ ਥੋੜੀ ਹੁੰਦੀਆਂ, ਆਹੀ ਕੰਮ ਹੀ ਲੋਕਾਂ ਦੀਆਂ ਮੁਸ਼ਕਲਾਂ ਹੀ ਹੱਲ ਕਰਨੀਆਂ ਹੁੰਦੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।